ਬਾਈ ਕੋਲੇ ਨਾ ਬੂਰੀ ਕੱਟੀ ਲੈ ਕੇ ਆਇਆ, ਰਿੰਗ ਦੇ ਵਿੱਚ ਲਈ ਖੜਾ ਸੀ ਤੇ ਕੱਟੀ ਵੀ ਵਧੀਆ ਸ਼ਾਨਦਾਰ ਹੈਵੀ ਪਿੱਠ ਪੁੜੇ ਵਾਲੀ ਜਗ੍ਹਾ ਤੇ ਮੰਨ ਲਓ ਰਿੰਗ ਸਿੰਘ ਬਣਾਉਂਦੀ ਜਾਂਦੀ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਗਿਆਰਾਂ ਮਹੀਨਿਆਂ ਦੀ ਹੈ ਜੀ।
ਗਿਆਰਾਂ ਮਹੀਨਿਆਂ ਦੀ, ਠੀਕ ਆ।
ਹਾਂਜੀ
ਤਿੰਨ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਮੁਕਾਬਲਾ ਲੜ ਲਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿਹੜੇ ਸੀਮਨ ਸੂਮਨ ਦੀ ਆ?
ਸੀਮਨ ਦੀ ਨਹੀਂ, ਆਮ ਝੋਟੇ ਤੋਂ ਹੀ ਹੈ ਜੀ।
ਅੱਛਾ, ਆਮ ਝੋਟੇ ਦੀ ਆ, ਵੀ ਮੰਨ ਲਾ ਗ੍ਰੇਡਡ ਨਾਲ ਚ ਲੱਗੀ ਹੋਈ ਹੈ ਨਾ, ਵੀ ਬੂਰੀ ਆ ਚਾਹੇ ਮੰਨ ਲਾ ਫੂਲ ਆਉਂਦਾ ਉਹ ਚ ਮੰਨ ਲਾ ਨਾਮ ਚੱਕ ਲੂ।
ਹਾਂਜੀ ਹਾਂ, ਗ੍ਰੇਡਡ ਚ ਹੈ ਜੀ। ਹਾਂਜੀ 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 ਹਾਂਜੀ।
ਤੇ ਹੁਣ ਗਿਆਰਾਂ ਮਹੀਨਿਆਂ ਦੀ ਇਹ ਪੂਰੀ, ਦੰਦ ਤਾਂ ਨਹੀਂ ਚੱਕਿਆ ਹਜੇ?
ਨਾ, ਕੋਈ ਦੰਦ ਨਹੀਂ ਜੀ।
ਠੀਕ ਆ।
ਹਾਂ, ਸਹੀ ਹੈ ਜੀ, ਖੀਰੀ।
ਤੇ ਮੰਨ ਲਾ ਬਾਈ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਾ?
ਮਾਂ ਦਾ ਰਿਕਾਰਡ ਜੀ ਉੱਨੀ ਕਿੱਲੋ ਦਾ।
ਉੱਨੀ ਕਿਲੋ ਹੈਗੀ ਆਪਣੇ ਕੋਲੇ ਪੂਰੀ ਜੰਮਾ, ਤਸੱਲੀ ਹੋ ਜੂ?
ਹਾਂਜੀ ਹਾਂ, ਕੋਲੇ ਹੈ ਜੀ ਆਪਣੇ। ਹਾਂ, ਪੂਰੀ ਤਸੱਲੀ ਜੀ।
ਵੇਚਦਾ ਤਾਂ ਨਹੀਂ ਕਈ ਵਾਰ ਚੰਗੇ ਰੁਪਏ ਲੱਗੇ?
ਨਹੀਂ ਜੀ, ਨਹੀਂ ਜੀ, ਨਹੀਂ ਨਾ, ਸੌਂਕੀ ਰੱਖੀ ਹੈ ਜੀ।
ਇਹਦਾ ਸੌਂਕ ਦੀ ਰੱਖੀ ਹੋਈ ਆ। ਤੇ ਮਿੱਤਰੋ ਬਾਈ ਸੌਂਕੀਆ ਰੱਖੀ ਹੋਈ ਆ, ਕਹਿੰਦਾ ਕੋਈ ਵੇਚਣੀ ਨਹੀਂ। ਉੱਨੀ ਕਿਲੋ ਦਾ ਮਾਂ ਦਾ ਰਿਕਾਰਡ ਆ, ਠੀਕ ਆ। ਤੇ ਪਿੰਡ ਦੱਸਿਆ ਸੀ ਬਾਈ ਲੱਲੂਆਣਾ, ਜ਼ਿਲ੍ਹਾ ਮਾਨਸਾ, ਨਾਲ ਹੀ ਰਹਿ ਗਿਆ।
ਲੱਲੂਆਣਾ ਜੀ। ਹਾਂਜੀ, ਜ਼ਿਲ੍ਹਾ ਮਾਨਸਾ।
ਸਾਡੇ ਵਿਚਕਾਰ
ਹਾਂਜੀ।
ਲੱਲੂਆਣੇ ਪਿੰਡ ਤੋਂ ਆਇਆ, ਜ਼ਿਲ੍ਹਾ ਮਾਨਸਾ ਰਹਿੰਦਾ ਤੇ ਬਹੁਤ ਹੀ ਸੋਹਣੀ ਕੱਟੀ ਲੈ ਕੇ ਆਇਆ ਤੇ ਗ੍ਰੇਡਡ ਦੇ ਵਿੱਚ ਮੁਕਾਬਲਾ ਲੜਦੀ ਆ।
ਬਾਈ ਰਮਨਦੀਪ ਢਿੱਲੋਂ, ਰਮਨਦੀਪ ਪੀਬੀ ਇਕੱਤੀ ਚੈਨਲ,
ਦੇਖਦੇ ਆ ਵੀ ਬਾਈ ਕਿੱਥੇ ਕੁ ਆਉਂਦਾ ਤੇ ਫਿਰ ਆਪਾਂ ਤੁਹਾਨੂੰ ਜਿਹੜੀ ਇਹਦੀ ਪੂਰੀ ਡਿਟੇਲ ਵੀ ਲੈ ਕੇ ਦੇਵਾਂਗੇ, ਕਿਹੜੀ ਫਾਸਟ ਆਉਂਦੀ ਕਿਹੜੇ
ਬਾਈ ਰਮਨਦੀਪ ਪੀਬੀ ਇਕੱਤੀ ਚੈਨਲ ਤੋਂ ਪਹੁੰਚਿਆ ਸਾਡਾ ਭਰਾ, ਪਹਿਲੇ ਦਿਨ ਤੋਂ ਨਿਰਸਵਾਰਥ ਸਾਡਾ ਸਾਥ ਦੇ ਰਿਹਾ, ਪਿਛਲੇ ਮੇਲੇ ਤੋਂ, ਪਹਿਲੇ ਦਿਨ ਤੋਂ।
ਰੋਕ ਲਾ।